ਪੱਟੀ 'ਚ ਲੜਕੀ ਨੂੰ ਅਗਵਾ ਕਰਨ ਦੀ ਕੋਸ਼ਿਸ਼, ਅਗਵਾ ਕਾਰਾਂ ਨੂੰ ਰੋਕਣ ਤੇ ਆਪ ਆਗੂ ਤੇ ਹੋਈ ਫਾਇਰਿੰਗ। ਵਿਧਾਨ ਸਭਾ ਹਲਕਾ ਪੱਟੀ 'ਚ ਕੁੜੀ ਨੂੰ ਅਗਵਾ ਕਰਨ ਆਏ ਛੇ ਕਾਰ ਸਵਾਰਾਂ ਨੇ ਪਟਿਆਲਾ ਦੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਦਿਹਾਤੀ ਪ੍ਰਧਾਨ ਚੇਤਨ ਸਿੰਘ ਤੇ ਗੋਲੀ ਚਲਾ ਦਿੱਤੀਆਂ। ਜ਼ਖਮੀ ਚੇਤਨ ਸਿੰਘ ਨੂੰ ਸਥਾਨਕ ਲੋਕਾਂ ਨੇ ਸਰਕਾਰੀ ਹਸਪਤਾਲ ਪੱਟੀ ਵਿਖੇ ਦਾਖਲ ਕਰਵਾਇਆ। ਇਸ ਮੌਕੇ ਲੜਕੀ ਰਿੰਕੂ ਪੁੱਤਰੀ ਹਰਪਾਲ ਸਿੰਘ ਵਾਸੀ ਹਰੀਕੇ ਨੇ ਦੱਸਿਆ ਕਿ ਉਹ ਵਰਧਮਾਨ ਫੈਕਟਰੀ ਹੁਸ਼ਿਆਰਪੁਰ ਵਿਖੇ ਨੌਕਰੀ ਕਰਦੀ ਹੈ ਅਤੇ ਬੀਤੀ ਦਿਨੀ ਉਹ ਆਪਣੇ ਪਿੰਡ ਹਰੀਕੇ ਆਈ ਹੋਈ ਸੀ। ਅੱਜ ਉਹ ਆਪਣਾ ਆਧਾਰ ਕਾਰਡ ਬਣਾ ਕੇ ਵਾਪਸ ਹਰੀਕੇ ਜਾਣ ਲਈ ਕੁੱਲਾ ਚੌਂਕ ਵਿਖੇ ਪੁੱਜੀ ਤਾਂ ਵਰਨਾ ਕਾਰ ਨੰਬਰ ਪੀ ਬੀ ਦਸ ਚੁਹੱਤਰ ਚੁਹੱਤਰ ਤੇ ਸਵਾਰ ਛੇ ਨੌਜਵਾਨਾਂ ਨੇ, ਜਿਨ੍ਹਾਂ 'ਚ ਹਰੀਕੇ ਦੇ ਨਿਵਾਸੀ ਚਾਰ ਨੌਜਵਾਨ ਜੱਗਾ ਸਿੰਘ ਪੁੱਤਰ ਗੁਰਬਚਨ ਸਿੰਘ, ਸੰਦੀਪ ਸਿੰਘ, ਮੰਨਾ ਤੇ ਹੋਰ ਅਣਪਛਾਤੇ ਨੌਜਵਾਨਾਂ ਨੇ ਉਸ ਨੂੰ ਜ਼ਬਰਦਸਤੀ ਗੱਡੀ 'ਚ ਬਿਠਾ ਲਿਆ। ਮੌਕੇ ਤੇ ਮੌਜੂਦ ਚੇਤਨ ਸਿੰਘ ਨੇ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਛੇ ਕਾਰ ਸਵਾਰਾਂ ਨੇ ਆਪਣੇ ਪਿਸਤੌਲ ਨਾਲ ਚੇਤਨ ਸਿੰਘ ਤੇ ਗੋਲੀ ਚਲਾ ਦਿੱਤੀ ਤੇ ਮੌਕੇ ਤੇ ਫਰਾਰ ਹੋ ਗਏ। ਪੱਟੀ ਤੋਂ ਰਣਜੀਤ ਸਿੰਘ ਮਾਲਾ ਦੀ ਵਿਸ਼ੇਸ਼ ਰਿਪੋਰਟ।
ਦੀਪਿਕਾ।
ਰਿੰਕਾ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਹਰੀਕੇ ਦੀ ਰਹਿਣ ਵਾਲੀ ਹਾਂ।
ਤੇ ਅੱਜ ਕੀ ਵਾਕਿਆ ਵਾਪਰਿਆ ਵਾ?
ਅ, ਮੈਂ ਕੁੱਲਾ ਚੌਂਕ ਵਿੱਚ ਖੜੀ ਸੀਗੀ, ਮੀਨਸ ਕਿ ਆਧਾਰ ਕਾਰਡ ਠੀਕ ਕਰਵਾਉਣ ਪੱਟੀ ਆਈ ਸੀ, ਕੁੱਲਾ ਚੌਂਕ ਖੜੀ ਸੀਗੀ ਤੇ ਕੁਝ ਗੱਡੀ ਤੇ ਮੁੰਡੇ ਆਏ ਤੇ ਉਹ ਮੈਨੂੰ ਨਾ ਮੀਨਸ ਕਿ ਜ਼ਬਰਦਸਤੀ ਗੱਡੀ 'ਚ ਬਿਠਾਉਣ ਲੱਗੇ ਸੀਗੇ ਤੇ ਅੰਕਲ ਨੇ ਦੇਖ ਲਿਆ ਤੇ ਅੰਕਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੀਨਸ ਕਿ ਉਹਨਾਂ ਮੈਨੂੰ ਖਿੱਚ ਕੇ ਗੱਡੀ 'ਚੋਂ ਬਾਹਰ ਨਿਕਾਲਿਆ ਨਾ, ਤੇ ਉਹਨਾਂ ਗੱਡੀ 'ਚੋਂ ਬਾਹਰ ਕੱਢ ਲਿਆ ਮੈਨੂੰ ਤੇ ਬਾਅਦ ਵਿੱਚ ਉਹਨਾਂ ਮੁੰਡਿਆਂ ਨੇ ਗੋਲੀ ਚਲਾ ਦਿੱਤੀ, ਅੰਕਲ ਨੂੰ ਗੋਲੀ ਲੱਗ ਗਈ।
ਕਿਹੜੇ ਮੁੰਡੇ ਕਿਹੜੇ ਹੈਗੇ ਸੀ?
ਮੁੰਡੇ ਹਰੀਕੇ ਦੇ ਸੀਗੇ। ਜਿਹਨੇ ਗੋਲੀ ਚਲਾਈ ਉਹਦਾ ਨਾਮ ਜੱਗਾ ਸੀਗਾ।
ਕੀ
ਉਹਨੇ ਬਲੈਕ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀਗੀ, ਹਰੀਕੇ ਦਾ ਰਹਿਣ ਵਾਲਾ ਵਾ।
ਬਾਪ ਦਾ ਨਾਂ ਕੀ ਸੀ?
ਗੁਰਚਰਨ ਸਿੰਘ।
ਕਿੰਨੇ ਜਾਣੇ ਹੈਗੇ ਸੀ?
ਗੱਡੀ ਵਿੱਚ ਛੇ ਜਣੇ ਸੀਗੇ, ਚਾਰ ਜਣੇ ਪਿੱਛੇ ਬੈਠੇ ਸੀ, ਦੋ ਜਣੇ, ਇੱਕ ਜਣਾ ਗੱਡੀ ਚਲਾਉਣ ਵਾਲਾ, ਛ- ਛੇ ਜਣੇ ਸੀਗੇ ਪੂਰੇ ਗੱਡੀ ਵਿੱਚ।
ਕੀ ਕੀ ਨਾਂ ਸੀ ਉਹਨਾਂ ਦਾ?
ਮੈਨੂੰ ਛਿਆਂ ਦੇ ਨਾਮ ਦਾ ਤੇ ਪਤਾ ਨਹੀਂ ਹੈਗਾ, ਬਟ ਕੁਛ ਦੇ ਨਾਮ ਦਾ ਪਤਾ।
ਮੰਨ ਲਓ ਗੱਡੀ 'ਚ ਤੁਹਾਨੂੰ ਕਿਉਂ ਬਿਠਾਉਣ ਲੱਗੇ ਖਿੱਚ ਕੇ?
ਉਹਨਾਂ ਨਾਲ ਮੇਰੀ ਲੜਾਈ ਹੋਈ ਸੀਗੀ, ਇਸ ਕੇ ਉਹਨਾਂ ਮੈਨੂੰ ਗਾਲੀ ਗਲੋਚ ਕੀਤਾ ਸੀਗਾ ਤੇ ਮੈਂ ਵੀ ਇਹਨਾਂ ਨੂੰ ਫੋਨ ਤੇ ਉੱਦਾਂ ਹੀ ਕੀਤਾ ਸੀਗਾ ਤੇ ਇਸ ਕਰਕੇ ਉਹ ਮੈਨੂੰ ਫੜਨ ਆਏ ਸੀਗੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਵੀ ਹਰੀਕੇ ਦੀ ਰਹਿਣ ਵਾਲੀ ਹਾਂ।
ਤੇ ਇੱਥੇ ਇਕੱਲੇ ਆਏ ਸੀ?
ਹਾਂਜੀ, ਮੈਂ ਇਕੱਲੀ ਆਈ ਸੀਗੀ।
ਕਿੰਨੇ ਕੁ ਵਜੇ ਕਾਹਤੇ ਆਏ ਸੀ?
ਮੈਂ ਬੱਸ ਤੇ ਆਈ ਸੀਗੀ। ਟਾਈਮ ਦਾ ਪਤਾ ਨਹੀਂ।
ਇਸ ਤੋਂ ਪਹਿਲਾਂ ਕੋਈ ਲੜਾਈ ਝਗੜਾ ਤੁਹਾਡਾ ਕਾਹਦਾ ਹੋਇਆ ਉਹਦੇ ਉਹਦੇ ਨਾਲ?
ਮੇਰੀ ਉਹਦੇ ਨਾਲ ਗੱਲਬਾਤ ਚੱਲਦੀ ਸੀਗੀ ਤੇ ਬਾਅਦ ਵਿੱਚ ਸਾਡੇ 'ਚ ਲੜਾਈ ਹੋ ਗਈ ਤੇ ਉਹਨੇ ਮੈਨੂੰ ਗਾਲਾਂ ਕੱਢੀਆਂ ਸੀ, ਕਾਫੀ ਕੁਝ ਬੋਲਿਆ ਸੀ ਉਹਨੇ ਮੈਨੂੰ, ਕੁੱਤੀ ਚੂੜੀ ਕਾਫੀ ਕੁਝ ਬੋਲਿਆ ਸੀ, ਗੰਦੀਆਂ ਗਾਲਾਂ ਵੀ ਕੱਢੀਆਂ ਸੀ ਤੇ ਬਾਅਦ ਵਿੱਚ ਇਸੇ ਦਾ ਮੈਂ ਜਵਾਬ ਦਿੱਤਾ, ਫਿਰ ਮੈਂ ਵੀ ਉਹਨਾਂ ਨੂੰ ਕੱਢ ਦਿੱਤੀਆਂ ਤੇ ਇਸੇ ਗੱਲ ਗਾਲੀਆਂ ਦੇ ਕਰਕੇ ਉਹ ਮੈਨੂੰ ਫੜਨ ਆਏ ਸੀ, ਤੁਸੀਂ ਚੁੱਕਣ ਆਏ ਸੀਗੇ, ਕਹਿੰਦੇ ਤੈਨੂੰ ਮਾਰ ਦੇਣਾ, ਤੈਨੂੰ ਗੋਲੀ ਮਾਰ ਦੇਣੀ ਆ, ਮੈਨੂੰ ਧਮਕੀ ਦਿੱਤੀ ਸੀ, ਕਹਿੰਦੇ ਜਿੱਥੇ ਤੂੰ ਮਿਲ ਗਈ। ਬਟ ਇਸ ਵਕਤ ਮੈਂ ਉਹਨਾਂ ਨੂੰ ਕੰਟੈਕਟ ਨਹੀਂ ਕੀਤਾ ਸੀ ਕੋਈ ਵੀ, ਪਤਾ ਨਹੀਂ ਉਹਨਾਂ ਨੂੰ ਕਿੰਨੇ ਕੰਟੈਕਟ ਕਰਕੇ ਦੱਸਿਆ ਕਿ ਇਸ ਟਾਈਮ ਕਿ ਮੀਨਸ ਕਿ ਪੱਟੀ ਵਿੱਚ ਆਈ ਹੋਈ ਆ।
ਬਾਕੀ ਮੁੰਡਿਆਂ ਦੇ ਇਹ ਨਾਂ ਕੀ ਉਹਨਾਂ ਦੇ ਬਾਕੀਆਂ ਦੇ?
ਇੱਕ ਦਾ ਨਾਮ ਜਤਿੰਦਰ, ਸੰਦੀਪ, ਮੰਨਾ ਤੇ ਜੱਗਾ, ਬਸ ਇਹਨਾਂ ਚੌਹਾਂ ਦੇ ਨਾਮ ਮੈਂ। ਇੱਕ ਮੁੰਡਾ ਗਾਂਧੀ ਗਾਂਧੀ ਉਹਨੂੰ ਬੋਲਦੇ ਆ, ਬਟ ਨਾਮ ਦਾ ਨਹੀਂ ਪਤਾ ਮੈਨੂੰ ਉਹਦਾ ਕੀ ਨਾਮ। ਤੇ ਇੱਕ ਮੁੰਡਾ ਨਹੀਂ ਮੈਂ ਦੇਖਿਆ ਕੌਣ ਸੀਗਾ। ਗੱਡੀ ਦਾ ਨੰਬਰ ਨਹੀਂ ਮੈਨੂੰ ਪਤਾ।
ਚੇਤਨ ਸਿੰਘ ਜੀ।
ਤੇ ਅ, ਗੱਲ ਕੀ ਹੋਈ ਸੀ?
ਗੱਲ ਕੋਈ ਨਹੀਂ, ਮੈਂ ਤਾਂ ਤੁਰਿਆ ਜਾ ਰਿਹਾ ਸੀਗਾ ਜੀ, ਕੁੜੀ ਨੂੰ ਕਿਡਨੈਪ ਕਰ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਉਹ ਇਹਦੇ ਕੁੜੀ ਦੇ ਕਿਡਨੈਪ ਕਰਕੇ ਗੱਡੀ ਚ ਲਿਜਾ ਰਹੇ ਸੀ, ਲੱਤਾਂ ਘਸੁੰਨ ਮਾਰ ਰਹੇ ਸੀ। ਕਹਿੰਦੇ ਸਾਡੀ ਕੁੜੀ ਆ। ਮੈਂ ਕਿਹਾ ਜੇ ਤੁਹਾਡੀ ਕੁੜੀ ਆ ਬੇਟਾ, ਮੈਂ ਤੁਹਾਡੇ ਨਾਲ ਛੱਡ ਕੇ ਆਉਣਾ, ਤੁਸੀਂ ਇਹਨੂੰ ਐ ਨਾ ਇਹਨੇ ਘਸੁੰਨ ਮੁੱਕੀ ਕਿਉਂ ਕਰ ਰਹੇ ਹੋ? ਅਹ ਕੁੜੀ ਮੈਂ ਫੜ ਕੇ ਥੱਲੇ ਤਾਰ ਲਈ ਜੀ, ਤਾਂ ਉਹਨਾਂ ਨੇ ਮੇਰੇ ਤੇ ਦੋ ਫਾਇਰ ਕਰਤੇ।
ਠੀਕ ਹੈ ਜੀ।
ਪਿਸਟਲ ਦੇ ਫਾਇਰ ਕੀਤੇ?
ਅਹ ਉਹਨਾਂ ਨੇ ਜੀ ਪਿਸਟਲ ਦੇ ਪਾ ਗਿਆ ਜੀ।
ਹਾਂਜੀ।
ਤੇ ਫਿਰ ਕੁੜੀ ਨੂੰ ਛੁਡਾ ਕੇ ਅਸੀਂ ਮੈਂ ਥੱਲੇ ਤਾਰ ਲਿਆ ਤੇ ਦੋ ਫਾਇਰ ਕਰਕੇ ਉਹ ਭੱਜ ਗਿਆ।
ਉਦੋਂ ਨਾਂ ਤੁਹਾਡਾ ਨਾਂ ਜੀ?
ਚੇਤਨ ਸਿੰਘ, ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਪਟਿਆਲੇ ਦਾ।
ਇੱਕ ਮਿੰਟ, ਚੇਤਨ ਸਿੰਘ?
ਹਾਂ, ਚੇਤਨ ਸਿੰਘ ਜੋੜ ਮਾਜਰਾ।
ਚੇਤਨ ਸਿੰਘ, ਪਿਤਾ ਦਾ ਨਾਂ?
ਅ, ਗੁਰਦੇਵ ਸਿੰਘ ਜੀ।
ਜੱਟ ਸਿੱਖ ਜੀ?
ਹਾਂਜੀ।
ਪਿੰਡ ਕਿਹੜਾ ਹੈ?
ਪਿੰਡ ਲੁਟਕੀ ਮਾਜਰਾ ਜੀ।
ਲੁੱਟਕੀ।
ਇਹ ਪਟਿਆਲੇ ਜ਼ਿਲ੍ਹੇ 'ਚ ਪੈਂਦਾ ਜੀ।
ਲੁੱਟਕੀ ਮਾਜਰਾ।
ਹਾਂਜੀ, ਲੁਟਕੀ ਮਾਜਰਾ।
ਥਾਣਾ ਕਿਹੜਾ ਪੈਂਦਾ?
ਥਾਣਾ ਸਦਰ ਸਮਾਣਾ ਜੀ।
ਉਮਰ ਕਿੰਨੀ ਪਈ ਤੁਹਾਡੀ?
ਬਵੰਜਾ ਸਾਲ ਜੀ।
ਬਾਵਨ ਮੈਂ।
ਚੇਤਨ ਸਿੰਘ ਨਾਂ?
ਹਾਂਜੀ ਸਰ।
ਆਮ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਜੋ?
ਹਾਂਜੀ, ਪਟਿਆਲੇ ਤੋਂ।
ਪੱਟੀ ਕੀ ਲੈਣ ਆਏ ਸੀ ਤੁਸੀਂ?
ਮੈਂ ਉਰੇ ਕੰਮ ਆਇਆ ਸੀ ਜੀ ਕੋਈ।
ਤੁਹਾਡੇ ਕੋਲ ਗੱਡੀ ਸੀ?
ਨਹੀਂ ਜੀ, ਮੈਂ ਬੱਸ ਆਇਆ ਸੀਗਾ ਜੀ।
ਚੇਤਨ ਸਿੰਘ ਸਾਨੂੰ ਗੁਰਦੇਵ ਸਿੰਘ ਹੈ।
ਹਾਂਜੀ ਸਰ।
ਆਪਾਂ ਇੱਥੇ।
ਹਰੀਕੇ ਦੀ ਰਿੰਕੂ ਨਾਂ ਦੀ ਲੜਕੀ ਆ। ਹਰੀਕੇ ਦੇ ਚਾਰ ਬੰਦੇ ਜਿਹੜੇ ਆ ਇਹ ਉਹਨੂੰ ਅਹ, ਚੁੱਕਣ ਲੱਗੇ ਸੀ। ਉਹਨੂੰ ਛਡਾਉਣ ਵਾਸਤੇ ਇੱਕ ਚੇਤਨ ਨਾਂ ਦਾ ਪਟਿਆਲੇ ਤੋਂ ਜਿਹੜਾ ਇੱਥੇ ਆਰਸੀਐਮ ਬਣਾਉਣਾ ਆਉਂਦਾ ਅੱਗੇ ਹੋਇਆ ਤਾਂ ਇਹਨਾਂ ਬੰਦਿਆਂ ਨੇ ਫਾਇਰ ਕੀਤੇ। ਫਾਇਰ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਜ਼ਖਮੀ ਹਾਲਤ 'ਚ ਉਹਨੂੰ ਆਪਾਂ ਗੁ- ਅਹ, ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਇਲਾਜ ਚੱਲ ਰਿਹਾ।
ਸਰ, ਫਾਇਰ ਕਿਹੜੀ ਚੀਜ਼ ਦੇ ਹੋਏ?
ਫਾਇਰ ਉਹ ਬਾਅਦ ਚ ਦੱਸੂਗਾ ਤੈਨੂੰ ਚੇਤਨ ਸਿੰਘ।
ਬੰਦੇ ਦੀ ਸ਼ਨਾਖਤ ਹੋਈ ਹੈ?
ਬੰਦੇ ਸ਼ਨਾਖਤ ਹੋਈ।
ਕਿੱਥੋਂ ਦੇ?
ਹਰੀਕੇ ਦੇ।
ਸਰ, ਕੋਈ ਨਾਂ ਨੂੰ ਹੈਗਾ?
ਹਾਂਜੀ।
ਨਾਂ ਨੂੰ ਹੈਗਾ ਜੀ ਕੋਈ?
ਆ ਜਤਿੰਦਰ, ਸੰਦੀਪ ਆ, ਜੱਗਾ ਇੱਕ, ਇੱਕ ਮੰਨਾ।
ਤੇ ਕਾਹਤੇ ਸਵਾਰ ਸੀਗੇ ਜੀ?
ਵਰਨਾ ਕਾਰ ਤੇ।
ਠੀਕ।